ਸਮਾਜ ਸੇਵਾ ਦੇ ਕੰਮਾਂ ਵਿੱਚ ਮਹਿਲਾਵਾਂ ਦੀ ਸਿਰਮੌਰ ਸੰਸਥਾ ਡਿਵਾਈਨ ਏਂਜਲਸ ਵੈਲਫੇਅਰ ਸੁਸਾਇਟੀ ਫਗਵਾੜਾ ਵੱਲੋਂ ਨਰਾਤਿਆਂ ਦੇ ਉਪਲਕਸ਼ ਵਿੱਚ ਸਥਾਨਕ ਹੋਟਲ ਵਿਖੇ ਪ੍ਰਧਾਨ ਨਵਿਤਾ ਛਾਬੜਾ ਦੀ ਅਗਵਾਈ ਹੇਠ ਡਾਂਡੀਆ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ। ਇਸ ਦੌਰਾਨ ਜਿੱਥੇ ਸਮੂਹ ਸੰਸਥਾ ਦੀਆਂ ਮੈਂਬਰਾਂ ਵੱਲੋਂ ਡਾਂਡੀਆ ਖੇਡਿਆ ਗਿਆ, ਉੱਥੇ ਹੀ ਵੱਖ-ਵੱਖ ਪ੍ਰਕਾਰ ਦੀਆਂ ਗੇਮਾਂ ਵੀ ਕਰਵਾਈਆਂ ਗਈਆਂ। ਆਪਣੇ ਸੰਬੋਧਨ ਵਿੱਚ ਜਿੱਥੇ ਪ੍ਰਬੰਧਕਾਂ ਨੇ ਸਮੂਹ ਇਲਾਕਾ ਵਾਸੀਆਂ ਨੂੰ ਡਾਂਡੀਏ ਦੇ ਇਤਿਹਾਸ ਸੰਬੰਧੀ ਅਹਿਮ ਜਾਣਕਾਰੀ ਦਿੱਤੀ, ਉੱਥੇ ਹੀ ਪ੍ਰਧਾਨ ਨਵਿਤਾ ਛਾਬੜਾ ਨੇ ਕਿਹਾ ਕਿ ਉਹਨਾਂ ਦੀ ਸੰਸਥਾ ਵੱਲੋਂ ਸਮੇਂ-ਸਮੇਂ ਤੇ ਸਮਾਜ ਭਲਾਈ ਦੇ ਅਨੇਕਾਂ ਪ੍ਰੋਜੈਕਟ ਕਰਕੇ ਜ਼ਰੂਰਤਮੰਦਾਂ ਦੀ ਮਦਦ ਕੀਤੀ ਜਾਂਦੀ ਹੈ, ਜਿਸ ਲਈ ਸਮੂਹ ਸੁਸਾਇਟੀ ਦੇ ਮੈਂਬਰ ਵਧਾਈ ਦੇ ਪਾਤਰ ਹਨ। ਉਹਨਾਂ ਹੋਰਨਾਂ ਇਲਾਕਾ ਵਾਸੀਆਂ ਨੂੰ ਵੀ ਜ਼ਰੂਰਤਮੰਦ ਲੋਕਾਂ ਦੀ ਸੇਵਾ ਕਰਨ ਲਈ ਹਮੇਸ਼ਾ ਹੀ ਅੱਗੇ ਆਉਣ ਦੀ ਅਪੀਲ ਵੀ ਕੀਤੀ। ਇਸ ਮੌਕੇ ਸੰਸਥਾ ਵੱਲੋਂ ਸਹਿਯੋਗੀਆਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਵੀ ਕੀਤਾ ਗਿਆ। ਇਸ ਦੌਰਾਨ ਵੱਡੀ ਗਿਣਤੀ ਵਿੱਚ ਕਲੱਬ ਦੇ ਮੈਂਬਰ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਅੱਜ ਅਸੀਂ ਇੱਥੇ ਗਰਬਾ ਡਾਂਡੀਆ ਲਈ ਇਕੱਠਾ ਹੋਏ ਹਾਂ। ਗਰਬਾ ਐਕਚੁਅਲੀ ਮਹਾਰਾਸ਼ਟਰ ਦਾ ਤਿਉਹਾਰ ਹੈ। ਮਹਾਰਾਸ਼ਟਰ ਦੇ ਵਿੱਚ, ਗੁਜਰਾਤ ਦੇ ਵਿੱਚ ਸਭ ਤੋਂ ਪਹਿਲਾਂ ਇਹ ਡਾਂਡੀਆ ਮਨਾਇਆ ਜਾਂਦਾ ਸੀ। ਡਾਂਡੀਆ, ਗਰਬਾ ਸ਼ਬਦ ਆਇਆ ਕਿੱਥੋਂ ਦੀ ਹੈ? ਗਰਬਾ ਸ਼ਬਦ ਜਿਹੜਾ ਹੈ, ਉਹ ਗਰਭ ਸ਼ਬਦ ਤੋਂ ਆਇਆ ਹੈ। ਗਰਭ ਦਾ ਮਤਲਬ ਹੁੰਦਾ ਹੈ ਕਿ ਇੱਕ ਮਿੱਟੀ ਦਾ ਦੀਆ। ਜਦੋਂ ਜਿਵੇਂ ਮਹਾਰਾਸ਼ਟਰ ਦੇ ਵਿੱਚ, ਗੁਜਰਾਤ ਦੇ ਵਿੱਚ ਜਦੋਂ ਇਹ ਫੈਸਟੀਵਲ ਮਨਾਇਆ ਜਾਂਦਾ ਹੈ ਨਾ, ਤੇ ਮਿੱਟੀ ਦਾ ਦੀਆ ਸੈਂਟਰ ਵਿੱਚ ਰੱਖਿਆ ਜਾਂਦਾ ਹੈ ਤੇ ਉਹਦੇ ਆਸੇ-ਪਾਸੇ ਸਭ ਲੋਕ ਨੱਚਦੇ ਨੇ। ਉਹ ਨੱਚਣ ਦਾ ਮਤਲਬ ਇਹ ਦਰਸਾਇਆ ਗਿਆ ਕਿ ਅਸੀਂ ਸਾਰੇ ਮਾਂ ਦੇ ਗਰਭ ਚੋਂ ਹੀ ਆਏ ਹਾਂ, ਅਸੀਂ ਇੱਕ ਮਿੱਟੀ ਹੈ ਤੇ ਜਿਹੜੀ ਸਾਡੀ ਆਤਮਾ ਵੈ, ਉਹ ਸਾਡੇ ਅੰਦਰ ਸਾਨੂੰ ਉਹ ਇਨਸਾਨੀਅਤ ਦਾ ਰੂਪ ਦੇ ਵਿੱਚ ਅਸੀਂ ਖੜੇ ਹੋਏ ਹਾਂ। ਇੱਕ ਦਿਨ ਮਿੱਟੀ ਨੇ ਮਿੱਟੀ 'ਚ ਮਿਲ ਜਾਣਾ ਹੈ ਤੇ ਅਸੀਂ ਨਵਰਾਤਰੇ ਦੇ ਵਿੱਚ ਵਰਤ ਰੱਖ ਕੇ ਅਸੀਂ ਮਾਤਾ ਰਾਣੀ ਦੇ ਅੱਗੇ ਨੱਚਦੇ ਹਾਂ, ਆਪਣੀ ਖੁਸ਼ੀ ਪ੍ਰਗਟ ਕਰਦੇ ਹਾਂ, ਵਰਤ ਰੱਖਦੇ ਹਾਂ ਤੇ ਅਸੀਂ ਆਪਣੀ ਧਾਰਮਿਕ ਜਿਹੜੀ ਸਾਡੀ ਭਾਵਨਾ ਵੈ, ਉਹ ਪਰਮਾਤਮਾ ਦੇ ਅੱਗੇ ਦਰਸਾਉਂਦੇ ਹਾਂ ਕਿ ਹੇ ਪਰਮਪਿਤਾ ਪਰਮਾਤਮਾ, ਅਸੀਂ ਵੀ ਇੱਕ ਮਿੱਟੀ ਦੇ ਬਣੇ ਹੋਏ ਤੇਰੇ ਪੁਤਲੇ ਹਾਂ ਤੇ ਮਿੱਟੀ 'ਚ ਹੀ ਮਿਲ ਜਾਣਾ ਹੈ। ਪਰ ਅਸੀਂ ਇਹਨਾਂ ਦਿਨਾਂ ਵਿੱਚ ਮਾਤਾ ਰਾਣੀ ਦੀ ਬਹੁਤ ਜ਼ਿਆਦਾ ਸ਼ਰਧਾ ਦੇ ਨਾਲ ਭਗਤੀ ਕਰਦੇ ਹਾਂ ਤੇ ਡਾਂਡੀਆਂ ਨੂੰ ਆਪਣੀ ਖੁਸ਼ੀ ਦੇ ਰੂਪ 'ਚ ਮਨਾਉਂਦੇ ਹਾਂ।
ਅਸੀਂ ਸਮਾਜ ਲਈ ਅੱਛੇ ਕੰਮ ਕਰਦੇ ਹੋਏ ਅਸੀਂ ਹਰ ਦਿਨ ਤਿਉਹਾਰ ਨੂੰ ਸੈਲੀਬ੍ਰੇਟ ਕਰੀਦਾ। ਦੇਖੋ, ਮਾਤਾ ਰਾਣੀ ਦੇ ਬੜੇ ਅੱਛੇ ਨਵਰਾਤਰੇ ਚੱਲ ਰਹੇ ਆ, ਡਾਂਡੀਏ ਦਾ ਬੜਾ ਸਭ ਨੂੰ ਕਰੇਜ਼ ਹੁੰਦਾ। ਅੱਜ ਅਸੀਂ ਡਾਂਡੀਆ ਸੈਲੀਬ੍ਰੇਸ਼ਨ ਕੀਤੀ ਹੈ। ਅਸੀਂ ਪਿੱਛੇ ਜੇ ਬਾੜ ਦੇ ਨਾਲ ਦਾ ਬੜਾ ਪ੍ਰੋਬਲਮ ਚੱਲ ਰਹੀ ਸੀਗੀ, ਅਸੀਂ ਪਿੰਡਾਂ ਦੇ ਵਿੱਚ ਜਾ ਕੇ ਸਾਰਾ ਸਮਾਨ ਵਗੈਰਾ ਵੰਡ ਕੇ ਆਏ ਹਾਂ, ਮੱਛਰਦਾਨੀਆਂ ਦਿੱਤੀਆਂ, ਅਦਰ ਅਸੀਂ ਬਹੁਤ ਸਮਾਨ ਵੰਡਿਆ ਉਹਨਾਂ ਨੂੰ, ਬਿਸਕਿਟਸ, ਰਾਸ਼ਨ ਵਗੈਰਾ, ਜੋ ਜੋ ਜਿਨ੍ਹਾਂ ਨੇ ਸਾਨੂੰ ਕਿਹਾ ਸੀਗਾ ਵੰਡਿਆ। ਹੁਣ ਕਈਆਂ ਦੇ ਸਾਨੂੰ ਫੋਨ ਆਏ ਕਿ ਸਾਡੀ ਛੱਤ ਟੁੱਟ ਗਈ ਹੈ, ਸਾਡੀ ਕੁਝ ਹੈਲਪ ਕਰੋ। ਸਾਨੂੰ ਕਦੀ ਵੀ ਕੋਈ ਵੀ ਮੈਂਬਰ ਸਾਨੂੰ ਦੱਸ ਸਕਦਾ ਹੈ, ਅਸੀਂ ਸਾਰੇ ਮੈਂਬਰ ਹਮੇਸ਼ਾ ਤਿਆਰ ਰਹਿੰਦੇ ਹਾਂ ਸੇਵਾ ਕਰਨ ਲਈ। ਸਾਨੂੰ ਮਤਲਬ ਕੋਈ ਵੀ ਕਹਿ ਸਕਦਾ ਕਿ ਸਾਨੂੰ ਇਸ ਚੀਜ਼ ਦੀ ਜ਼ਰੂਰਤ ਹੈ, ਕੋਈ ਐਜੂਕੇਸ਼ਨ ਦੀ ਜ਼ਰੂਰਤ ਹੈ, ਕਦੀ ਕਿਸੇ ਨੂੰ ਪੇਸ਼ੈਂਟ ਨੂੰ ਨੀਡ ਹੈ, ਤਾਂ ਅਸੀਂ ਹਮੇਸ਼ਾ ਤਿਆਰ ਹੈ। ਸਾਡਾ ਕਲੱਬ ਬਹੁਤ ਅੱਛਾ ਕੰਮ ਕਰ ਰਿਹਾ ਹੈ। ਸਾਡੇ ਇੱਕ ਸੌ ਪੰਤਾਲੀ ਮੈਂਬਰਸ ਹੈ। ਮੈਂ ਆਪਣੇ ਮੈਂਬਰਸ ਦਾ ਬਹੁਤ ਬਹੁਤ thanks ਕਰਦੀ ਹਾਂ ਕਿਉਂਕਿ ਮੈਂਬਰ ਸਾਡਾ ਬਹੁਤ ਸਾਥ ਦੇ ਰਹੇ ਆ, ਤਨ ਨਾਲ, ਮਨ ਨਾਲ ਔਰ ਧਨ ਨਾਲ ਸੇਵਾ ਕਰ ਰਹੇ ਆ। Thank you very much.